ਆਵਾਜ਼ ਨੂੰ ਅਗਰ ਅਲਫਾਜ਼ ਨਾ ਮਿਲਣ ਤਾਂ ਮਨੁੱਖ ਦਾ ਸਾਰਾ ਵਿਕਾਸ ਰੁਕ ਜਾਂਦਾ ਹੈ, ਜੈਸੇ ਕਿ ਗੁੰਗੇ ਦਾ ਰੁਕਿਆ ਹੋਇਆ। ਸੰਸਾਰ ਦੇ ਵਿੱਚ ਵਿਕਾਸ ਦੇ ਦੁਆਰ ਗੁੰਗੇ ਲਈ ਬੰਦ ਨੇ, ਗੁੰਗੇ ਦੇ ਪ੍ਰਤੀ ਬੰਦ ਨੇ। ਕਿਉਂ? ਆਵਾਜ਼ ਹੈ, ਆ ਆ ਤੇ ਕਰਦਾ ਹੈ, ਅਲਫਾਜ਼ ਨਹੀਂ ਨੇ, ਅੱਖਰ ਨਹੀਂ ਨੇ। ਅੱਜ ਤੋਂ ਹਜ਼ਾਰਾਂ ਸਾਲ ਪਹਿਲੇ ਜਿੱਥੇ ਪਸ਼ੂ ਸਨ, ਅੱਜ ਵੀ ਉੱਥੇ ਨੇ। ਵਿਕਾਸ ਨਹੀਂ ਹੋਇਆ। ਕਿਉਂ? ਆਵਾਜ਼ ਹੈ, ਅਲਫਾਜ਼ ਨਹੀਂ ਨੇ, ਧੁਨ ਹੈ, ਅੱਖਰ ਨਹੀਂ ਨੇ। ਗੁੰਗੇ ਕੋਲ ਤੁਸੀਂ ਨਾਮ ਪੁੱਛੋ, ਆ ਆ ਕਰਦਾ ਹੈ, ਕਾਰਨ ਧੁਨ ਹੈ, ਅੱਖਰ ਕੋਈ ਨਹੀਂ। ਆਪਣਾ ਨਾਮ ਵੀ ਨਹੀਂ ਦੱਸ ਸਕਦਾ, ਬਾਕੀ ਵੀ ਕੁਝ ਨਹੀਂ ਦੱਸ ਸਕਦਾ। ਗੁੰਗੇ ਨੂੰ ਪੁੱਛੀਏ ਤੂੰ ਕਿੱਥੇ ਜਾਣਾ, ਇਸ਼ਾਰਿਆਂ ਦੀ ਭਾਸ਼ਾ ਬਹੁਤ ਲੰਬੇ, ਪਹਿਚਾਨ ਨਹੀਂ ਕਰਾਂਦੀ, ਸੰਕੇਤ ਨਹੀਂ ਦਿੰਦੀ। ਅਲਫਾਜ਼ ਚਾਹੀਦੇ ਨੇ, ਅੱਖਰ ਚਾਹੀਦੇ ਨੇ। ਇਹੀ ਕਾਰਨ ਹੈ ਕਿ ਨੇਤਰਹੀਣ ਮਨੁੱਖ, ਅੰਧੇ ਮਨੁੱਖ ਜ਼ਿੰਦਗੀ ਦੇ ਹਰ ਸ਼ੋਬੇ ਦੇ ਤਰੱਕੀ ਕਰਦੇ ਨੇ। ਚੋਟੀ ਦੇ ਸੰਗੀਤਕਾਰ ਦੇਖੇ ਗਏ ਨੇ ਨੇਤਰਹੀਣ, ਚੋਟੀ ਦੇ ਕਵੀ ਦੇਖੇ ਗਏ ਨੇ ਨੇਤਰਹੀਣ, ਅੰਧੇ ਮਨੁੱਖ ਚੋਟੀ ਦੇ ਕਵੀ ਦੇਖੇ ਗਏ ਨੇ, ਦਾਰਸ਼ਨਿਕ ਦੇਖੇ ਗਏ ਨੇ, ਫਿਲਾਸਫਰ ਦੇਖੇ ਗਏ ਨੇ, ਚਿੰਤਕ ਦੇਖੇ ਗਏ ਨੇ। ਅੰਧੇ ਮਨੁੱਖ ਰਾਜਨੀਤੀ ਦੇ ਵਿੱਚ ਵੀ ਅਗਰਸਰ ਦੇਖੇ ਗਏ ਨੇ। ਪਿਛਲੀ ਪਾਰਲੀਮੈਂਟ ਦੇ ਵਿੱਚ ਮੈਂਬਰ ਪਾਰਲੀਮੈਂਟ ਦੋ ਅੰਧੇ ਸਨ, ਅੰਧੇ ਸਨ। ਇਸ ਵਕਤ ਸ਼ਾਇਦ ਆਪ ਨੂੰ ਪਤਾ ਹੋਵੇ, ਇੰਗਲੈਂਡ ਦਾ ਹੋਮ ਮਿਨਿਸਟਰ ਅੰਧਾ ਹੈ, ਨੇਤਰਹੀਣ ਇਸ ਵਕਤ। ਜ਼ਰੂਰ ਆਪ ਨੂੰ ਪਤਾ ਹੋਵੇਗਾ, ਅਖਬਾਰ ਪੜ੍ਹਨ ਵਾਲੇ ਜਾਣਦੇ। ਔਰ ਅੱਜ ਤੱਕ ਜਿਤਨੇ ਹੋਮ ਮਿਨਿਸਟਰ ਹੋਏ ਨੇ ਇੰਗਲੈਂਡ ਦੇ ਵਿੱਚ, ਸਭ ਤੋਂ ਉਸ ਨੂੰ ਕਾਮਯਾਬ ਮੰਨਦੇ ਪਏ ਨੇ। ਬੜਾ ਸੋਹਣਾ ਉਸਨੇ ਇੰਤਜ਼ਾਮ ਕੀਤਾ, ਪਰ ਨੇਤਰਹੀਣ ਹੈ, ਅੰਧਾ ਹੈ। ਅੰਧੇ ਮਨੁੱਖ ਚੋਟੀ ਦੇ ਰਾਜਨੀਤਿਕ ਵੀ ਦੇਖੇ ਗਏ ਨੇ। ਦੁਆਪਰ ਯੁੱਗ ਦਾ ਰਾਜਾ ਧਰਤ ਰਾਸ਼ਟਰ ਅੰਧਾ ਸੀ। ਬੇਸ਼ਤਰ ਦੁਨੀਆ ਵਿੱਚ ਮੈਂਬਰ ਪਾਰਲੀਮੈਂਟ ਅੰਧੇ ਨੇ, ਕਿਧਰੇ ਕਿਧਰੇ ਮਿਨਿਸਟਰ ਵੀ ਅੰਧੇ ਨੇ। ਦੂਰ ਕਿਉਂ ਜਾਓ, ਅੰਧੇ ਮਨੁੱਖ ਲਈ ਪਰਮਾਤਮਾ ਦਾ ਦੁਆਰ ਵੀ ਬੰਦ ਨਹੀਂ। ਅੰਧੇ ਮਨੁੱਖ ਚੋਟੀ ਦੇ ਸੰਤ ਤੇ ਭਗਤ ਵੀ ਬਣੇ ਨੇ। ਇੱਕ ਭਗਤ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੈਠਾ ਹੈ, ਭਗਤ ਸੂਰਦਾਸ, ਨੇਤਰਹੀਣ ਸੀ।
ਸੰਸਾਰ ਨੂੰ ਵੇਖਣ ਦੇ ਤੇ ਸਮਰੱਥ ਨਹੀਂ ਹੋਇਆ, ਪਰ ਨਿਰੰਕਾਰ ਨੂੰ ਵੇਖਣ ਦੇ ਸਮਰੱਥ ਹੋ ਗਿਆ। ਇਹ ਦੋ ਅੱਖਾਂ ਤੇ ਉਸ ਦੀਆਂ ਬੰਦ ਸਨ, ਪਰ ਅਨੁਭਵ ਦੀ ਅੱਖ, ਤੀਜਾ ਨੇਤਰ ਉਸ ਦਾ ਖੁੱਲ੍ਹ ਗਿਆ ਸੀ। ਪ੍ਰਭੂ ਨੂੰ ਵੇਖਣ ਦੇ ਸਮਰੱਥ ਹੋਇਆ। ਉਹਦਾ ਸ਼ਬਦ ਸਾਰੰਗ ਰਾਗ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਦਰਜ ਕਰਨਾ ਪਿਆ ਬਈ ਇਹ ਵੀ ਭਾਗਵਤ ਗੀਤਾ ਹੈ, ਭਗਵਾਨ ਦਾ ਗੀਤ ਹੈ, ਪ੍ਰਭੂ ਦਾ ਗੀਤ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, gurbani ਐਸਾ ਕਹਿੰਦੀ ਹੈ ਸਾਰੀ ਉਤਪਤੀ ਸ਼ਬਦ ਤੋਂ ਹੋਈ ਹੈ। ਇਹ ਖੁਲਾਸਾ ਕਿਸੇ ਵਕਤ ਫਿਰ, ਇਸ ਵਕਤ ਇਤਨਾ ਹੀ। ਪਵਨ ਨੂੰ ਗੁਰੂ ਕਿਉਂ ਕਿਹਾ ਗਿਆ? ਪਵਨ ਗੁਰੂ ਗੁਰ ਸ਼ਬਦ ਹੈ, ਵਾਹਿਗੁਰੂ ਜਪ ਮੰਤਰ ਸੁਣਾਇਆ। ਤੇ ਇਹਨਾਂ ਦੋ ਚਾਰ ਹਾਜ਼ਰੀਆਂ 'ਚ ਮੈਂ ਚਾਹੁੰਦਾ ਸੀ ਬਸ ਬੁਨਿਆਦੀ ਗੱਲਾਂ ਦੀ ਕੁਝ ਵਿਚਾਰ ਹੋ ਜਾਏ, ਤਾਂ ਕਿ ਜ਼ਿੰਦਗੀ ਸਾਰੀ ਕਰਮ ਕਾਂਡ ਦੇ 'ਚ ਨਾ ਲੰਘੇ। ਕੁਝ ਬੁਨਿਆਦੀ ਗੱਲਾਂ ਨੂੰ ਪਕੜ ਲਈਏ। ਬੜੇ ਬੜੇ ਸਮਾਗਮ ਹੁੰਦੇ ਨੇ, ਬੜਾ ਬੜਾ ਖਰਚ ਕਰਦੇ ਹਾਂ, ਪਰ ਗੁਸਤਾਖੀ ਮਾਫ, ਢਾਕ ਕੇ ਤੀਨ ਪਾਤ, ਬਾਅਦ ਕੁਝ ਵੀ ਨਹੀਂ। ਜ਼ਿੰਦਗੀ 'ਚ ਕੋਈ ਪਰਿਵਰਤਨ ਆਵੇ, ਕੋਈ ਤਬਦੀਲੀ ਹੋਵੇ, ਐਸਾ ਨਹੀਂ ਦੇਖਿਆ ਜਾਂਦਾ। ਜਿਸ ਨਾਲ ਜ਼ਿੰਦਗੀ ਬਦਲ ਸਕ ਜਾਂਦੀ ਹੈ, ਉਹ ਮਨੁੱਖ ਕਰਮ ਹੀ ਨਹੀਂ ਕਰਦਾ। ਇਹ ਵੀ ਮੈਂ ਅਰਜ਼ ਕਰਦਾ। ਦੇਹੀ ਮਾਟੀ ਬੋਲੇ ਪਵਨ, ਬੋਲਣਾ ਪਵਨ ਤੱਤ ਦੀ ਪ੍ਰਕਿਰਤੀ ਹੈ, ਪਵਨ ਕਰਕੇ ਬੋਲਦੇ। ਮਨ ਦੇ ਅੰਦਰ ਜਦ ਬੋਲਣ ਦਾ ਫੁਰਨਾ ਪੈਦਾ ਹੁੰਦਾ ਹੈ, ਪਵਨ ਨਾਭੀ ਨਾਲ ਟਕਰਾਉਂਦੀ ਹੈ, ਨਾਕ ਨਾਲ ਟਕਰਾਉਂਦੀ ਹੈ, ਧੁਨ ਉੱਠਦੀ ਹੈ। ਇਸ ਵਾਸਤੇ ਨਾਭੀ ਨੂੰ ਕਹਿੰਦੇ ਨੇ ਧੁਨ। ਇਹ ਧੁਨ ਹਿਰਦੇ ਤੱਕ ਪਹੁੰਚਦੀ, ਇਹਨੂੰ ਕਹਿੰਦੇ ਨੇ ਪਸੰਤੀ। ਇੱਥੇ ਇਸ ਨੂੰ ਅੱਖਰ ਮਿਲ ਜਾਂਦੇ ਨੇ। ਇਹ ਧੁਨ ਕੰਠ ਤੱਕ ਪਹੁੰਚਦੀ, ਇਹਨੂੰ ਕਹਿੰਦੇ ਨੇ ਮਧਮਾ। ਪੂਰਾ ਵਾਕ ਬਣ ਜਾਂਦਾ ਹੈ ਆਟੋਮੈਟਿਕ, ਸਾਰਾ ਕੰਮ ਆਪਣੇ ਆਪ ਔਰ ਬੜੀ ਤੇਜ਼ੀ ਨਾਲ ਹੁੰਦਾ ਹੈ, ਪ੍ਰਭੂ ਦੀ ਬਣਾਈ ਹੋਈ ਕਲਾ ਕਰਕੇ। ਉਸੇ ਹੀ ਮਧਮਾ ਬਾਣੀ ਨੂੰ ਜ਼ਬਾਨ ਬਾਹਰ ਪ੍ਰਗਟ ਕਰ ਦਿੰਦੀ ਹੈ, ਇਹਨੂੰ ਕਹਿੰਦੇ ਨੇ ਬੈਖਰੀ। ਬੋਲਣਾ ਪਵਨ ਕਰਕੇ। ਜਗਤ ਦੇ ਸਾਰੇ ਸੰਬੰਧ ਬੋਲਚਾਲ ਨਾਲ ਜੁੜਦੇ ਨੇ, ਬੋਲਚਾਲ ਤੇ ਖੜੇ ਨੇ। ਇੱਕ ਸਿਆਣਾ ਮਹਿਮਾਨ ਇੱਕ ਦਿਨ ਦੇ ਵਿੱਚ ਅੰਦਾਜ਼ਾ ਲਾ ਲੈਂਦਾ ਹੈ ਦੋ ਭਰਾਵਾਂ ਦੇ ਸੰਬੰਧ ਟੁੱਟੇ ਹੋਏ ਨੇ। ਕਿਸ ਤਰ੍ਹਾਂ? ਬੋਲਦੇ ਹੀ ਨਹੀਂ, ਬੋਲਦੇ ਹੀ ਨਹੀਂ। ਵੇਖਣ ਨਾਲ ਰਿਸ਼ਤੇ ਨਹੀਂ ਜੁੜਦੇ, ਬੋਲਣ ਨਾਲ ਜੁੜਦੇ।
ਇੱਕ ਸਿਆਣਾ ਮਹਿਮਾਨ ਸਿਰਫ ਇੱਕ ਘੰਟੇ 'ਚ ਹੀ ਅੰਦਾਜ਼ਾ ਲਾ ਲੈਂਦਾ ਹੈ ਪਤੀ ਪਤਨੀ ਦੇ ਸੰਬੰਧ ਵੀ ਇਸ ਵਕਤ ਵਿਗੜੇ ਹੋਏ ਨੇ। ਕਿਉਂ? ਬੋਲਦੇ ਹੀ ਨਹੀਂ ਆਪਸ, ਮੂੰਹ ਫੇਰ ਲੈਂਦੇ, ਬੋਲਦੇ ਹੀ ਨਹੀਂ। ਦੇਖਦੇ ਤੇ ਨਹੀਂ, ਬੋਲਦੇ ਨਹੀਂ। ਸੰਬੰਧ ਬੋਲ ਚਾਲ ਤੇ ਖੜੇ ਨੇ। ਸੰਸਾਰ ਦਾ ਸਾਰਾ ਸੰਬੰਧ ਬੋਲ ਚਾਲ ਤੇ ਖੜਾ ਹੈ। ਵਿਕਾਸ ਵੀ ਬੋਲ ਚਾਲ ਨਾਲ ਹੋਇਆ ਹੈ। ਇਹ ਵੀ ਮੈਂ ਅਰਜ਼ ਕਰਦਾ ਹਾਂ। ਮਹਾਰਾਜ ਆਪ ਕਹਿ ਰਹੇ ਨੇ, ਅਖਰੀ ਨਾਮ ਅਖਰੀ ਸਾਲਾਹ, ਅਖਰੀ ਗਿਆਨ ਗੀਤ ਗੁਣ ਗਾ, ਅਖਰੀ ਲਿਖਣ ਬੋਲਣ ਵਾਣ, ਅੱਖਰਾਂ ਸਿਰ ਸੰਜੋਗ ਵਖਾਣ। ਸਾਰੇ ਸੰਜੋਗ ਵਿਜੋਗ ਰਿਸ਼ਤੇ ਜੋ ਜੁੜਦੇ ਨੇ ਬੋਲ ਚਾਲ ਨਾਲ ਜੁੜਦੇ ਨੇ। ਕਬੀਰ ਤੇ ਕਹਿੰਦੇ ਨੇ, ਅੱਖਰ ਅੰਦਰ ਤ੍ਰਿਭੁਵਨ ਧਾਰੇ, ਅਕਸ਼ਰਾਂ ਦੇ ਵਿੱਚ ਤਿੰਨ ਲੋਕਾਂ ਦਾ ਗਿਆਨ ਬੰਦ ਪਿਆ। ਅਗਰ ਮਨੁੱਖ ਦੇ ਕੋਲ ਇਹ ਅਕਸ਼ਰ ਨਾ ਹੁੰਦੇ, ਯਕੀਨ ਜਾਣੋ ਮਨੁੱਖ ਨੇ ਉੱਥੇ ਆਉਣਾ ਸੀ ਜਿੱਥੇ ਪਸ਼ੂ ਨੇ। ਸਾਰਾ ਵਿਕਾਸ ਅੱਖਰਾਂ ਤੇ ਅਸਵਾਰ ਹੋ ਕੇ ਹੋਇਆ। ਗੁੰਗਾ ਪ੍ਰੋਫੈਸਰ ਕੀ ਪੜ੍ਹਾਏਗਾ? ਗੁੰਗਾ ਮਨੁੱਖ ਕੀ ਕਾਰੋਬਾਰ ਚਲਾਏਗਾ? ਗੁੰਗੇ ਮਨੁੱਖ ਲਈ ਵਿਕਾਸ ਦੇ ਸਾਰੇ ਦੁਆਰ ਬੰਦ ਨੇ। ਕਾਰਨ ਧੁਨ ਹੈ, ਅੱਖਰ ਨਹੀਂ ਨੇ, ਅਕਸ਼ਰ ਨਹੀਂ ਨੇ। ਤੇ ਗੁੰਗਾ ਮਨੁੱਖ ਪ੍ਰਭੂ ਦਾ ਨਾਮ ਕਿਵੇਂ ਜਪੇਗਾ, ਕੀਰਤਨ ਕਿਵੇਂ ਕਰੇਗਾ, ਪਾਠ ਕਿਸ ਤਰ੍ਹਾਂ ਕਰੇਗਾ? ਬੋਲ ਕੇ ਸੰਸਾਰ ਨਾਲ ਸੰਬੰਧ ਜੁੜਦੇ ਨੇ, ਬੋਲ ਕੇ ਹੀ ਨਿਰੰਕਾਰ ਨਾਲ ਸੰਬੰਧ ਜੁੜਦੇ ਨੇ। ਮੋਹ ਕੇ ਬੋਲਣ ਬੋਲੀਏ ਜਿਤ ਸੁਣ ਧਰੇ ਪਿਆਰ। ਫਰਕ ਸਿਰਫ ਇਤਨਾ ਹੈ, ਸੰਸਾਰ ਦੇ ਵਿੱਚ ਅਸੀਂ ਪਹਿਲੇ ਦੇਖਦੇ ਹਾਂ ਤੇ ਫਿਰ ਉਸ ਨਾਲ ਬੋਲਦੇ ਹਾਂ। ਨਿਰੰਕਾਰ ਦੀ ਦੁਨੀਆ ਇਹ ਹੈ, ਪਹਿਲੇ ਬੋਲਣਾ ਪਏਗਾ ਫਿਰ ਦਿਖਾਈ ਦੇਗਾ।